ਫਿਰ ਗੀਤ ਵੀ ਲਿਖਿਆ, ਪੰਜ ਭਾਈ ਇੱਕ ਬਾਪੂ ਤੇਰਾ ਰਿਸ਼ਤੇਦਾਰੀ ਭਾਰੀ। ਮੇਰੇ ਪੰਜ, ਹਾਂ, ਇਹ ਮੇਰੇ ਪੰਜ ਸਾਲੇ ਨੇ ਜੀ।
ਜੇ ਤੇਥੋਂ ਨਹੀਂ ਨਿਭਦੀ। ਅੱਛਾ ਜੀ, ਤੁਹਾਡੇ ਤੇ ਗਾਣਾ ਲਿਖਿਆ ਹੈ?
ਹਾਂ ਹਾਂ, ਇਹ 'ਤੇ ਲਿਖਿਆ। ਉਹਨੇ ਸਿਰਹਾਣਿਓਂ ਕੱਢਿਆ ਉਹ ਕਾਗਜ਼, ਉਹਨੇ ਗਾਣਾ ਲਿਖਿਆ ਤੇਲ ਭਾਂਬੜ ਤੇ ਪਾ ਬੈਠੀ। ਫਿਰ ਉਹ ਜਿਹੜੀ ਜੰਜੀਰੀ ਸੋਨੇ ਦੀ ਪਾਈ ਸਾਂਪ ਕੜਾ, ਉਹ ਮੈਨੂੰ ਸਾਰਾ ਦਿੱਤਾ ਉਹਨੇ। ਸੱਤ ਰੰਗੀ ਘਾਗੀਆਂ ਘਟਾਰਾਂ ਪਾਈਆਂ।
ਕੁੜਤੀ ਸੱਤ ਰੰਗ ਦੀ।
ਹਾਂ, ਫਿਰ ਅਸੀਂ ਬੜਾ ਰੇੜੂਆ ਲਾਇਆ ਦਫ਼ਤਰ, ਐਮਰਜੈਂਸੀ ਲੱਗੀ ਸੀ ਸਾਨੂੰ ਸਾਰਿਆਂ ਨੂੰ, ਸਤਾਰਾਂ ਅਠਾਰਾਂ ਜਾਣੇ ਸੀਗੇ, ਵਿੱਚੇ ਟਿੱਕੀ ਟੁੱਕੀ ਹੋਣੀ, ਸਾਰਿਆਂ ਨੂੰ ਲੱਦ ਲਿਆ।
ਠੀਕ ਹੈ। ਅੱਛਾ, ਤੁਸੀਂ ਚਲੋ ਬਚਪਨ ਦੇ ਉਹਨਾਂ ਦੇ ਦੋਸਤ ਸੀ, ਜਿਵੇਂ ਉਹਨਾਂ ਨੇ ਪਹਿਲੀ ਘਰ ਵਾਲੀ ਗੁਰਮੇਲ ਕੌਰ ਨੂੰ ਛੱਡ ਕੇ ਜਿਹਦੇ ਦੂਜਾ ਵਿਆਹ ਕਰਾਇਆ, ਤੇ ਉਹਦਾ ਦੋਸਤ ਹੋਣ ਦੇ ਨਾਤੇ ਗੁਰਮੇਲ ਕੌਰ ਨੇ ਤੁਹਾਨੂੰ ਉਲਾਂਭਾ ਨਹੀਂ ਦਿੱਤਾ ਵੀ ਤੁਹਾਡਾ ਦੋਸਤ ਆ ਕੀ ਕਰਤੂਤ ਕਰਨ ਲੱਗਾ?
ਹਾਂਜੀ, ਉਹਨੇ ਚੋਰੀ ਕਰਾਇਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ।
ਹਾਂਜੀ,
ਉਹ ਜਦ ਸਾਈਕਲ 'ਤੇ ਚੜ੍ਹਨ ਲੱਗੇ, ਇਹ chamkila ਵੀ ਡਿੱਗ ਪਿਆ, ਮੈਂ ਵੀ ਸਾਈਕਲ ਫਿਰ ਵੀਹ ਰੁਪਈਏ 'ਚ ਰਿਕਸ਼ਾ ਕਰਕੇ ਦੁੱਗਰੀ ਆਏ। ਉਹ ਉਹ ਕਹਾਣੀ ਸੀ। ਫਿਰ ਤੂਤਕ ਤੂਤੀਆਂ ਹਾਏ ਜਮਾਲੋ ਗੀਤ ਡਾਊਨ ਨਾ ਹੋਵੇ, ਅਸੀਂ ਦਫ਼ਤਰ ਪੀਂਦੇ ਸੀ।
ਉਹ ਮਲਕੀਤ ਦਾ ਗਾਣਾ ਤਾਂ।
ਆ ਮਲਕੀਤ ਦਾ ਸੀ, ਉਹਨੇ ਮਲਕੀਤ ਨੇ ਗਾਇਆ ਸੀ। ਕਹਿੰਦਾ ਯਾਰ ਧਨੀ ਰਾਮ ਮੈਨੂੰ ਕਹਿੰਦਾ ਵੀ ਕਿਵੇਂ ਹੋਊਗਾ ਇਹ।
ਅੱਛਾ, ਮਤਲਬ ਵੱਡੀ ਸੋਚ ਬਚਪਨ ਤੋਂ ਹੀ ਰੱਖ ਕੇ ਚੱਲੇ ਸੀ ਵੀ ਜੰਮੇ ਗਰੀਬ ਆ ਪਰ ਮਰਨਾ ਗਰੀਬ ਨਹੀਂ।
ਹਾਂ,
ਸਤਿ ਸ੍ਰੀ ਅਕਾਲ ਜੀ। amar singh chamkila ਦੇ ਬਾਰੇ ਆਪਣੀ ਲਗਾਤਾਰ ਸੀਰੀਜ਼ ਚੱਲ ਰਹੀ ਹੈ। ਇਸ ਸੀਰੀਜ਼ ਦੇ ਅੱਜ ਤੀਜੀ ਕੜੀ ਦੇ ਵਿੱਚ ਆਪਾਂ ਪਹੁੰਚੇ ਉਹਨਾਂ ਦੇ ਜੱਦੀ ਪਿੰਡ ਦੁੱਗਰੀ ਵਿਖੇ, ਤੇ ਅੱਜ ਆਪਣੇ ਨਾਲ ਮੌਜੂਦ ਨੇ ਉਹਨਾਂ ਦੇ ਬਚਪਨ ਦੇ ਦੋਸਤ ਗਿਆਨ ਜੀ। ਤੇ ਗਿਆਨ ਹੋਣਾ ਨਾਲ ਆਪਾਂ ਚਮਕੀਲੇ ਦੇ ਬਚਪਨ ਬਾਰੇ, ਉਹਦੇ ਗਾਇਕੀ ਦੇ ਸਫ਼ਰ ਬਾਰੇ, ਹੋਰ ਵੀ ਕੁਝ ਉਹ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਅੱਜ ਤੱਕ ਕਿਸੇ ਇੰਟਰਵਿਊ ਦੇ ਵਿੱਚ ਰਿਕਾਰਡ ਨਹੀਂ ਹੋਈਆਂ। ਤੇ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਗਿਆਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ। ਪਹਿਲਾਂ ਜੀ ਅਸੀਂ ਡਰਾਮਾ ਕਰਦੇ ਸੀਗੇ ਦੁੱਗਰੀ 'ਚ, ਡਾਕਟਰ ਦਾ ਰੋਲ ਮੈਂ ਕਰਿਆ।
ਅੱਛਾ ਜੀ, ਠੀਕ ਹੈ।
ਇੱਕ ਬਾਵਾ ਜੀ ਸੀ ਸਾਡੇ, ਉਹਨਾਂ ਨਾਲ ਢੋਲਕੀ ਢਾਲਕੀ ਵਧੀਆ ਵਜਾਉਂਦੇ ਸੀ।
ਹਾਂਜੀ,
ਫਿਰ ਇੱਕ ਨਾ ਸੀ ਕਮਾਦ ਦਾ ਕਿਆਰਾ, ਕੌਥਲਰ ਬਾਬਾ, ਉਹ ਸੁੱਚੇ ਬਾਬੇ ਨੇ ਨਾ ਸਾਨੂੰ ਇੱਕ ਕਿਆਰਾ ਵੱਢ ਕੇ ਦੇਤਾ ਖੰਨੇ ਵਿੱਚ ਗੰਨਿਆਂ ਦੇ।
ਅੱਛਾ ਜੀ, ਹਾਂਜੀ,
ਉਹਦੇ 'ਚ ਫਿਰ ਅਸੀਂ ਨਾ ਰਾਤ ਨੂੰ ਢੋਲਕੀ ਢਾਲਕੀ ਗਾਉਣਾ ਗੂਣਾ, ਫਿਰ ਅਸੀਂ ਬਾਰਾਂ ਕੁ ਵਜੇ ਰਾਤ ਨੂੰ ਆਉਂਦੇ ਹੁੰਦੇ ਸੀ। ਫਿਰ chamkila ਸਾਹਿਬ ਸੌ ਰੁਪਈਏ ਛਿੰਦੇ ਨਾਲ ਲੱਗੇ ਪ੍ਰੋਗਰਾਮ 'ਚ।
ਅੱਛਾ ਜੀ,
ਮੈਂ ਨਲਕਿਆਂ ਦਾ ਕੰਮ ਕਰਦਾ ਸੀ। ਸ਼ਾਮ ਨੂੰ ਫਿਰ ਅਸੀਂ ਸਾਈਕਲ 'ਤੇ ਇਕੱਠੇ ਆਉਂਦੇ ਹੁੰਦੇ ਸੀ ਦੁੱਗਰੀ।
ਅੱਛਾ ਜੀ,
ਇੱਕ ਦਿਨ ਕੀ ਹੋਇਆ, ਰਾਤ ਨੂੰ ਬਾਰਾਂ ਵੱਜ ਕੇ ਕੁਛ ਮਿੰਟ ਹੋ ਗਏ, ਖਾਂਦੇ ਪੀਂਦੇ ਬਹੁਤ ਸੀ ਅਸੀਂ।
ਹੂੰ,
ਦੁੱਗਰੀ ਅਰਬਨ ਸਟੇਟ ਦੇ ਪੈਸੇ ਚੱਕੇ ਹੋਏ ਸੀ ਜ਼ਿਮੀਂਦਾਰਾਂ ਨੇ, ਅਤੇ ਰਿਕਸ਼ੇ ਵਾਲਾ ਦੁੱਗਰੀ ਨੂੰ ਆਵੇ ਕੋਈ ਨਾ।
ਕਿਸੇ ਦੀ ਮਿਹਨਤ ਕਰ ਕਰਕੇ ਇੱਕ ਸਰਦਾਰ ਰਿਕਸ਼ੇ ਵਾਲਾ ਸੀਗਾ, ਅਸੀਂ ਕਿਹਾ ਯਾਰ ਵੀ ਸਾਨੂੰ ਦੁੱਗਰੀ ਪਹੁੰਚਾ ਕਿਸੇ ਲੋਟ ਹੈਂ।
ਹੂੰ
ਸਾਡੇ ਕੋਲ ਵਧੀਆ ਦਾਰੂ ਦਾ ਵੀ ਸੀ, ਵੀਹ ਰੁਪਈਏ ਅਸੀਂ ਉਹਨੂੰ ਪਹਿਲਾਂ ਦੇ ਤੇ ਉੱਥੇ ਹੀ। ਸਾਈਕਲ ਅਸੀਂ ਮਗਰ ਲੱਦਿਆ ਉਹਦੇ, ਸਾਨੂੰ ਘਰੇ ਚਮਕੀਲੇ ਦੇ ਤੇ ਦੋਨੇ ਇਕੱਠੇ ਅਸੀਂ ਘਰੇ ਉਤਰੇ, ਉਹਨੂੰ ਅਸੀਂ ਫਿਰ ਵਿਚਾਰੇ ਨੂੰ ਪਿਆਈ ਵੀ।
ਹੂੰ ਅੱਛਾ ਜੀ,
ਹੈਂ ਜੀ। ਤੇ ਗਾਣੇ ਤਾਂ ਤੇ ਚੜ੍ਹ ਹੀ ਗਏ ਸੀ, ਮੇਰੇ ਵਿਆਹ ਨੂੰ ਵੀ ਗਾਇਆ ਇਹਨੇ।
ਠੀਕ ਹੈ।
ਹੈਂ, ਫਿਰ ਗੀਤ ਵੀ ਲਿਖਿਆ, ਪੰਜ ਭਾਈ ਇੱਕ ਬਾਪੂ ਤੇਰਾ ਰਿਸ਼ਤੇਦਾਰੀ ਭਾਰੀ। ਮੇਰੇ ਪੰਜ, ਹਾਂ, ਇਹ ਮੇਰੇ ਪੰਜ ਸਾਲੇ ਨੇ ਜੀ।
ਜੇ ਤੇਥੋਂ ਨਹੀਂ ਨਿਭਦੀ। ਅੱਛਾ ਜੀ, ਤੁਹਾਡੇ ਤੇ ਗਾਣਾ ਲਿਖਿਆ ਇਹ?
ਹਾਂ ਹਾਂ, ਇਹ ਤੇ ਲਿਖਿਆ। ਫਿਰ ਤੂਤਕ ਤੂਤੀਆਂ ਆਈ ਜਮਾਲੋ ਗੀਤ ਟੌਨ ਨਾ ਹੋਵੇ। ਅਸੀਂ ਦਫ਼ਤਰ ਪੀਂਦੇ ਸੀ।
ਉਹ ਮਲਕੀਤ ਦਾ ਗਾਣਾ ਉਹ ਤਾਂ?
ਆਹ ਮਲਕੀਤ ਦਾ ਸੀ, ਉਹਨੇ ਮਲਕੀਤ ਨੇ ਗਾਇਆ ਸੀ। ਕਹਿੰਦਾ ਯਾਰ ਧਨੀ ਰਾਮ ਮੈਨੂੰ ਕਹਿੰਦਾ ਵੀ ਕਿਵੇਂ ਹੋਊਗਾ ਇਹ। ਫਿਰ ਉਹਨੇ ਤੇਲ ਭਾਂਬੜ ਤੇ ਪਾ ਬੈਠੀ, ਮੇਰੇ ਵਿਆਹ ਨੂੰ ਮੇਲ ਵਾਲੇ ਦਿਨ ਲਿਖਿਆ ਸੀਗਾ
ਅੱਛਾ ਅੱਛਾ, ਇਹ ਜਿਹੜਾ ਤੁਸੀਂ ਹੁਣ ਜ਼ਿਕਰ ਕਰਕੇ ਹਟਿਆ ਪੰਜ ਭਾਈ ਇੱਕ ਬਾਪੂ ਤੇਰਾ ਵੀ ਤੁਹਾਡੇ ਤੇ ਗਾਣਾ, ਇਹ ਗਾਣਾ ਕਿਵੇਂ ਬਣਿਆ, ਇਹਦੀ ਮਤਲਬ ਮੁੱਢ ਕਿਵੇਂ ਵੱਜਿਆ ਗਾਣੇ ਦਾ, ਮਾੜਾ ਇਹਦੇ ਬਾਰੇ ਖੁੱਲ੍ਹ ਕੇ ਦੱਸੋ।
ਇਹ। ਉਹਨੇ ਫਿਰ ਪੰਜ ਭਾਈ ਇੱਕ ਬਾਪੂ ਤੇਰਾ ਰਿਸ਼ਤੇਦਾਰੀ ਭਾਰੀ, ਤੇ ਤੋਂ ਨਹੀਂ ਨਿਭਣੀ ਤਾਂ ਇਹਨੂੰ ਕੁਛ ਬਾਕੀ ਲਿਖਣ ਨੂੰ ਤਾਂ ਮਿੰਟ ਲਾਉਂਦਾ ਸੀ।
ਹਾਂਜੀ। ਨਹੀਂ, ਮਤਲਬ ਪੰਜ ਭਾਈ ਕਿਹਦੇ ਸੀਗੇ?
ਮੇਰੇ ਸਾਲੇ ਪੰਜ ਸੀਗੇ ਮੇਰੇ।
ਤੁਹਾਡੇ ਸਾਲੇ ਪੰਜ, ਤੁਹਾਡੇ ਘਰ ਦੇ ਮਤਲਬ ਪੰਜ ਭਰਾ ਸੀ।
ਹਾਂ, ਇੱਕ ਭੈਣ ਸੀ।
ਠੀਕ ਹੈ।
ਹਾਂ,
ਤੇ ਮਾੜਾ ਦੱਸੋ ਪੂਰਾ ਚੰਗੀ ਤਰ੍ਹਾਂ ਖੁੱਲ੍ਹ ਕੇ ਕੋਈ ਦਿੱਕਤ।
ਫਿਰ ਉਹਨੇ ਫਿਰ ਲਿਖਾਰੀ ਤਾਂ ਤੈਨੂੰ ਪਤਾ ਮਿੰਟ ਹੀ ਲਾਉਂਦੇ ਨੇ।
ਹਾਂਜੀ।
ਉਹਨੇ ਨਾ ਡੇਢ ਵਜੇ ਤੱਕ ਰਾਤ ਨੂੰ ਮੇਰੇ ਪਰ ਵਿਆਹ ਮੇਰੇ ਵਾਲੇ ਦਿਨ ਗਾਇਆ। ਮੈਂ ਸਵੇਰੇ ਛੇ ਵਜੇ ਗਿਆ ਉਹਦੇ ਘਰੇ, ਮੈਂ ਕਿਹਾ ਧਨੀ ਰਾਮਾ ਉੱਠ, ਕਹਿੰਦਾ ਦੋ ਸੁੰਦਰ ਪਰੀ ਬੀੜੀਆਂ ਲਾ।
ਹੂੰ
ਉਹਨੇ ਸਰਾਣਿਓਂ ਕੱਢਿਆ ਉਹ ਕਾਗਜ਼, ਉਹਨੇ ਗਾਣਾ ਲਿਖਿਆ ਤੇਲ ਭਾਂਬੜ ਤੇ ਪਾ ਬੈਠੀ।
ਹੂੰ
ਉਹਨੇ ਮੈਨੂੰ ਫਿਰ ਫਿਰ ਉਹ ਸੱਤ ਰੰਗੀ ਘਾਗੀਆਂ ਘਟਾਰਾਂ ਪਾਈਆਂ।
ਕੁੜਤੀ ਸੱਤ ਰੰਗ ਦੀ।
ਹਾਂ, ਫਿਰ ਅਸੀਂ ਬੜਾ ਰੇੜੂਆ ਲਾਇਆ ਦਫ਼ਤਰ,
ਠੀਕ ਹੈ ਜੀ।
ਐਮਰਜੈਂਸੀ ਲੱਗੀ ਸੀ ਸਾਨੂੰ ਸਾਰਿਆਂ ਨੂੰ, ਸਤਾਰਾਂ ਅਠਾਰਾਂ ਜਾਣੇ ਸੀਗੇ, ਵਿੱਚੇ ਟਿੱਕੀ ਟੁੱਕੀ ਹੋਣੀ, ਸਾਰਿਆਂ ਨੂੰ ਲੱਦ ਲਿਆ। ਮੇਰਾ ਉੱਥੇ ਚੱਲਦਾ ਸੀ ਦੁੱਲਾਪੁਰ ਬਸਤੀ 'ਚ ਕੇਸ ਇੱਕ ਪਲਾਟ ਦਾ।
ਹੂੰ
ਉਹ ਇੱਥੇ ਉਹ ਜਿਹੜਾ ਸੀਗਾ ਵੱਡਾ, ਉਹ ਮੈਨੂੰ ਜਾਣਦਾ ਸੀ, ਕਹਿੰਦਾ ਗਿਆਨ ਤੂੰ ਕਿੱਥੇ? ਮੈਂ ਕਿਹਾ ਤੇ ਮੇਰੇ ਘਰ ਦਾ। ਫਿਰ ਉਹ ਜਿਹੜੀ ਜੰਜੀਰੀ ਸੋਨੇ ਦੀ ਪਾਈ, ਸਾਂਪ ਕੜਾ, ਉਹ ਮੈਨੂੰ ਸਾਰਾ ਦਿੱਤਾ ਉਹਨੇ।
ਅੱਛਾ ਜੀ,
ਹਾਂ, ਫਿਰ ਉਹ ਚਾਰ ਵਜੇ ਸਦੀਕ ਨੇ ਛੁਡਾਤਾ ਸੀ ਉਹਨੂੰ।
ਠੀਕ ਹੈ ਜੀ।
ਹਾਂ,
ਤੇ ਤੁਸੀਂ ਸਕੂਲ 'ਚ ਇਕੱਠੇ ਇੱਕ ਜਮਾਤ 'ਚ ਪੜ੍ਹਦੇ ਰਹੇ ਹੋ?
ਨਹੀਂ ਮੈਂ ਅਨਪੜ੍ਹ ਹਾਂ ਜੀ, ਮੈਂ ਪੜ੍ਹਿਆ ਨਹੀਂ ਗਾ।
ਅੱਛਾ ਜੀ।
ਹਾਂ, ਮੈਂ ਜ਼ੀਰੋ ਹਾਂ।
ਅੱਛਾ, ਤੁਸੀਂ ਚਲੋ ਬਚਪਨ ਦੇ ਉਹਨਾਂ ਦੇ ਦੋਸਤ ਸੀ, ਜਿਵੇਂ ਉਹਨਾਂ ਨੇ ਪਹਿਲੀ ਘਰ ਵਾਲੀ ਗੁਰਮੇਲ ਕੌਰ ਨੂੰ ਛੱਡ ਕੇ ਜਿਹਦੇ ਦੂਜਾ ਵਿਆਹ ਕਰਾਇਆ, ਤੇ ਉਹਦਾ ਦੋਸਤ ਹੋਣ ਦੇ ਨਾਤੇ ਗੁਰਮੇਲ ਕੌਰ ਨੇ ਤੁਹਾਨੂੰ ਉਲਾਂਭਾ ਨਹੀਂ ਦਿੱਤਾ ਵੀ ਤੁਹਾਡਾ ਦੋਸਤ ਆ ਕੀ ਕਰਤੂਤ ਕਰਨ ਲੱਗਾ?
ਹਾਂਜੀ, ਉਹਨੇ ਚੋਰੀ ਕਰਾਇਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ।
ਤੁਹਾਨੂੰ ਪਤਾ ਸੀ?
ਹਾਂ, ਪਤਾ ਸੀ।
ਅੱਛਾ, ਮਤਲਬ ਘਰੇ ਜੋ ਵੀ ਮਾਹੌਲ ਬਣਿਆ ਉਹਦੇ ਬਾਰੇ ਥੋੜ੍ਹਾ ਦੱਸੋ ਕੁਛ ਵੀ ਕਿਵੇਂ ਕਲੇਸ਼ ਪਿਆ, ਕੋਈ ਰਿਸ਼ਤੇਦਾਰ ਵੀ ਆਏ ਹੋਣਗੇ ਵੀ।
ਉਹ ਆਪਾਂ ਇਹਨਾਂ ਤੇ ਕਲੇਸ਼ 'ਚ ਆਪਾਂ ਕੀ ਲੈਣਾ, ਅਸੀਂ ਗਿੱਲ, ਇਹ ਗਿੱਲ ਬਰਾਦਰੀ ਦੇ ਆ, ਅਸੀਂ ਸਰੀਪਤੀ ਦੇ ਆ।
ਫਰਕ ਇਹ ਆ।
ਫਿਰ ਵੀ ਚਲੋ ਯਾਰ ਦੋਸਤ ਤੌਰ ਤੇ ਉਲਾਂਭਾ ਤਾਂ ਆਉਂਦਾ ਵੀ ਤੇਰਾ ਦੋਸਤ ਆਹ ਕੁਛ ਕਰ ਰਿਹਾ, ਇਹਨੂੰ ਸਮਝਾ ਮਾੜਾ ਮੋਟਾ।
ਨਹੀਂ ਸਮਝਾਉਣਾ, ਉਹਦੇ ਘਰੇ ਐਸਾ ਵੈਸੇ ਸੀ ਇਹਨਾਂ ਦਾ।
ਅੱਛਾ ਜੀ।
ਆਪਾਂ ਕਿਸੇ ਦੇ ਘਰ ਤੋਂ ਕੀ ਲੈਣਾ, ਆਪਾਂ ਨੇ ਯਾਰੀ ਦੋਸਤੀ ਇਕੱਠੇ ਜਾਂਦੇ। ਮੈਂ ਨਲਕੇ ਲਾਉਂਦਾ ਸੀ ਉੱਥੇ ਦਫ਼ਤਰ 'ਚ, ਗਾ ਗੂ ਕੇ ਮੈਂ ਲੈ ਆਉਂਦਾ ਸੀ ਬਸ, ਅਸੀਂ ਖਾਂਦੇ।
ਅੱਛਾ, ਤੁਹਾਡਾ ਦੋਸਤ ਸੀਗਾ ਧਨੀ ਰਾਮ, ਤੇ ਜਦੋਂ ਉਹ amar singh chamkila ਬਣਿਆ, ਤੁਹਾਡੇ ਨਾਲ ਉਹਦੇ ਮੇਲ ਵਰਤਾਅ ਦੇ ਵਿੱਚ ਕੋਈ ਫਰਕ ਪਿਆ?
ਹਾਂ। ਨਾ, ਬਹੁਤ ਵਧੀਆ ਜੀ। ਨਲਕੇ ਲਾਇਆ ਮੈਂ ਅੰਦਰ, ਨਲਕਾ ਲਾਇਆ ਇਹ ਅੰਦਰ ਚ ਮੈਂ ਨਲਕਾ ਲਾਇਆ ਦਫ਼ਤਰ ਜਦੋਂ ਕਮਰਾ ਨਵਾਂ ਬਣਾਇਆ। ਸਾਡੇ ਕੱਚੇ ਮਕਾਨ ਸੀ ਸਾਹਮਣੇ ਸਾਹਮਣੇ,
ਅੱਛਾ ਜੀ।
ਕੱਚੇ ਮਕਾਨ ਸੀ, ਅਸੀਂ ਨਵੇਂ ਬਣਾਇਆ। ਉਹ ਕਹਿੰਦਾ ਅਮੀਰ ਕਿਵੇਂ ਬਣਾਂਗੇ? ਮੈਂ ਕਿਹਾ ਉਹ ਕਰਮ ਵਾਲੇ ਅਮੀਰ ਬਣ ਗਏ, ਅਸੀਂ ਵੀ ਠੀਕ ਬੈਠੇ ਹਾਂ, ਉਹ ਵੀ ਠੀਕ ਪੋਜੀਸ਼ਨ ਸੀ।
ਅੱਛਾ, ਮਤਲਬ ਵੱਡੀ ਸੋਚ ਬਚਪਨ ਤੋਂ ਹੀ ਰੱਖ ਕੇ ਚੱਲੇ ਸੀ ਵੀ ਜੰਮੇ ਗਰੀਬ ਆ ਪਰ ਮਰਨਾ ਗਰੀਬ ਨਹੀਂ।
ਹਾਂ ਬਸ। ਹਾਂ, ਉਹ ਮੈਂ ਤੇ ਸਦੀ ਉਹ ਗਾਵੇ ਕ ਕਿਹੜਾ ਸੀ ਉਹ ਜਗਮੋਹਨ ਤੇ ਕੇ ਦੀਪ, ਅਸੀਂ ਦੋਨੇ ਚਲੇ ਗਏ ਛੇਵੇਂ ਪਾਤਸ਼ਾਹ ਗੁਰਦੁਆਰੇ ਕੋਲੇ। ਕਹਿੰਦਾ ਧਨੀ ਰਾਮ ਮੈਨੂੰ ਕਹਿੰਦਾ ਯਾਰ ਬੋਤਲ ਅਸੀਂ ਲੈ ਲਈ ਘਰੋਂ ਹੀ, ਗਲਾਸ ਲੈ ਲਿਆ, ਇੱਕ ਪਾਣੀ ਦੀ ਬੋਤਲ ਲੈ ਲਈ। ਉੱਥੇ ਉੱਥੇ ਚੌਂਤਾ ਹਾਲੇ ਵੀ ਬਣਿਆ ਹੋਇਆ, ਹੁਣ ਤਾਂ ਨਵਾਂ ਬਣ ਗਿਆ। ਅਸੀਂ ਉੱਥੇ ਨਾ ਬੋਤਲ ਦੋਨੇ ਪੀ ਗਏ। ਜਗਮੋਹਨ ਕੌਰ ਕੇ ਵੀ ਨੇ ਚਮਕੀਲੇ ਦਾ ਨਾਂ ਹੀ ਨਹੀਂ ਲਿਆ। ਉਹ ਤੋਂ ਬਾਅਦ ਉਹ ਚਲੇ ਗਏ, ਫਿਰ ਇਹਨੇ ਗਾਇਆ ਉੱਥੇ।
ਅੱਛਾ,
ਹਾਂ।
ਇਹ ਉੱਥੇ ਟਾਈਮ ਲੈਣ ਗਿਆ ਸੀਗਾ ਤੇ ਉਹ ਆਪ ਹੀ ਵਗ ਗਿਆ।
ਨਾ ਟਾਈਮ ਨਹੀਂ, ਅਸੀਂ ਮਿਲੇ ਹੀ ਨਹੀਂ ਉਹਨੂੰ। ਜਿਵੇਂ ਆ ਬਰਾਂਡਾ ਵਾ, ਇਹਦੇ 'ਚ ਬਹਿ ਗਏ ਅਸੀਂ ਹਨੇਰੇ 'ਚ ਵੀ ਨਾ ਲਊਗਾ ਤਾਂ ਜਾਊਗਾ।
ਅੱਛਾ ਜੀ,
ਉਹਨੇ ਉਹਦਾ ਨਾਂ ਹੀ ਨਹੀਂ ਲਿਆ।
ਠੀਕ ਹੈ।
ਫਿਰ ਉਹ ਕਹਿੰਦਾ ਯਾਰ ਕਿਹੋ ਜਿਹੇ ਬੰਦੇ ਨੇ, ਕਹਿੰਦਾ ਕਲਾਕਾਰ, ਕਹਿੰਦਾ ਦੇਖ ਲੈ।
ਮਤਲਬ ਆਪ ਗਾਇਕ ਬਣਨ ਤੋਂ ਬਾਅਦ ਉਹਨੇ ਉਹ ਕੰਮ ਨਹੀਂ ਕੀਤਾ ਨਾ ਜੋ ਹੋਰ ਕਲਾਕਾਰ ਉਹਨਾਂ ਨਾਲ ਕਰਦੇ, ਉਹਨੇ ਬਾਕੀ ਕਲਾਕਾਰਾਂ ਨੂੰ।
ਨਾ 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 ਨਾ, ਬਹੁਤ ਵਧੀਆ ਬੰਦਾ ਸੀ, ਗੁੱਡ। ਦਾਰੂ ਬਹੁਤ ਪੀਂਦੇ ਸੀ, ਰਾਤ ਨੂੰ ਡੇਢ ਵਜੇ ਹੀ ਮੇਰੇ ਕੋਲ ਆਉਂਦਾ ਸੀ।
ਹਿੱਟ ਕਲਾਕਾਰ ਬਣਨ ਤੋਂ ਬਾਅਦ ਵੀ।
ਹਾਂ, ਬਹੁਤ। ਮੈਨੂੰ ਕਹਿੰਦਾ ਸੀ ਜਿਹੜਾ ਕੋਈ ਮਰਜ਼ੀ ਆ ਦਫ਼ਤਰ ਬੈਠ, ਪਰ ਅਸੀਂ ਆਪਦੇ ਕੰਮ ਕਰਨਾ ਜ਼ਰੂਰੀ ਹੈ।
ਉਹ ਦਾਰੂ ਪੀਤੀ ਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਹਾਸੇ ਮਜ਼ਾਕ ਵਾਲੀ, ਜਿਹੜੀ ਚੇਤੇ ਕਰਕੇ ਅੱਜ ਵੀ ਤੁਹਾਨੂੰ ਹਾਸਾ ਆਉਂਦਾ ਹੋਵੇ ਕੋਈ?
ਨਹੀਂ ਨਹੀਂ, ਕੋਈ ਨਹੀਂ। ਵੀ ਪੀ ਕੇ ਡਿੱਗ ਪੈਂਦੇ ਸੀ। ਉਹ ਟਿੱਕੇ ਟਿੱਕੇ ਲੈ ਲਏ ਅਸੀਂ। ਉਹ ਫਾਟਕਾਂ ਤੋਂ ਉਰੇ ਇੱਕ ਅੰਗਰੇਜ਼ੀ ਦਾ ਠੇਕਾ ਹੁੰਦਾ ਸੀ, ਜਿਹਨੇ ਕਲਗੀ ਧਰ ਤਲਵਾਰ ਲਿਖੀ ਗੀਤ, ਉਹ ਵੀ ਪੀ ਕੇ ਚਲੇ ਗਿਆ ਸਾਡੇ ਨਾਲ ਠੇਕੇ ਤੇ। ਕੋਟ ਪੈਂਟ, ਤੈਨੂੰ ਸਾਈਕਲ ਵਾਲੀ ਦੱਸੀ ਆ ਨਾ ਗੱਲ।
ਹਾਂਜੀ।
ਉਹ ਜਦੋਂ ਸਾਈਕਲ ਤੇ ਚੜ੍ਹਨ ਲੱਗੇ, ਇਹ chamkila ਵੀ ਡਿੱਗ ਪਿਆ, ਮੈਂ ਵੀ ਸਾਈਕਲ ਤੇ ਵੀਹ ਰੁਪਈਏ ਚ ਰਿਕਸ਼ਾ ਕਰਕੇ ਦੁੱਗਰੀ ਆਏ। ਉਹ ਉਹ ਕਹਾਣੀ ਸੀ।